ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਰੈਸਪੀ। ਦੇਖੋ, ਗੋਲਗੱਪੇ ਆਪਾਂ ਨੇ ਘਰੇ ਬਣਾਏ ਨੇ ਤੇ ਕਿੰਨੇ ਵਧੀਆ ਗੋਲਗੱਪੇ ਆਪਣੇ ਬਣ ਕੇ ਤਿਆਰ ਨੇ। ਤੁਸੀਂ ਆਵਾਜ਼ ਸੁਣ ਹੀ ਸਕਦੇ ਹੋ, ਬਹੁਤ ਹੀ ਵਧੀਆ ਕ੍ਰਿਸਪੀ ਆਪਾਂ ਗੋਲਗੱਪੇ ਘਰੇ ਬਣਾ ਕੇ ਤਿਆਰ ਕਰਾਂਗੇ ਤੇ ਇਹਨਾਂ ਨੂੰ ਮੁਸ਼ਕਿਲ ਨਾਲ 20-25 ਮਿੰਟ ਲੱਗ ਜਾਣਗੇ ਗੋਲਗੱਪਿਆਂ ਨੂੰ। ਤੇ ਬਣੇ ਰਹਿਣਾ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ। ਗੋਲਗੱਪੇ ਬਣਾਉਣ ਲਈ ਆਪਾਂ ਪਹਿਲਾਂ ਲਵਾਂਗੇ ਸੂਜੀ। ਸੂਜੀ ਜਿੰਨੇ ਤੁਸੀਂ ਕੁਆਂਟੀਟੀ 'ਚ ਬਣਾਉਣੇ ਹੈ, ਉਹਦੇ ਹਿਸਾਬ ਨਾਲ ਲੈ ਸਕਦੇ ਹੋ। ਮੈਂ 1.5 ਕੌਲੀ ਦੇ ਕਰੀਬ ਇੱਥੇ ਸੂਜੀ ਲੈ ਲਈ ਹੈ ਤੇ ਹੁਣ ਇਹਨੂੰ ਆਪਾਂ ਗੁੰਨਾਂਗੇ। ਥੋੜ੍ਹਾ ਜਿਹਾ ਗਰਮ ਪਾਣੀ ਹੈ, ਗਰਮ ਪਾਣੀ ਦੇ ਨਾਲ ਆਪਾਂ ਇਹਦਾ ਇੱਕ ਡੋ ਤਿਆਰ ਕਰ ਲਾਂਗੇ। ਨਾ ਤਾਂ ਆਪਾਂ ਇਹਦੇ ਵਿੱਚ ਨਮਕ ਪਾਉਣਾ ਤੇ ਨਾ ਹੀ ਆਪਾਂ ਨੇ ਘਿਓ ਪਾਉਣਾ, ਕੁਝ ਵੀ ਨਹੀਂ ਆਪਾਂ ਨੇ ਇਹਦੇ ਵਿੱਚ ਪਾਇਆ। ਤੁਸੀਂ ਇਹਦੇ ਵਿੱਚ ਆਟਾ ਐਡ ਕਰ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਆਟਾ ਐਡ ਕਰਾਂਗੇ ਇਹਦੇ ਵਿੱਚ, ਬਿਲਕੁਲ ਹੀ ਥੋੜ੍ਹਾ ਜਿਹਾ ਮੈਂ ਆਟਾ ਇਹਦੇ ਵਿੱਚ ਪਾ ਰਹੀ ਹਾਂ। ਕਰੀਬ ਅੱਧੀ ਕੁ ਕੌਲੀ ਦੇ ਕਰੀਬ ਆਟਾ ਹੈ। ਉਹ ਤੇ ਤੁਸੀਂ ਬਿਲਕੁਲ ਪਿਓਰ ਆਟੇ ਦੇ ਵੀ ਬਣਾ ਸਕਦੇ ਹੋ ਜਾਂ ਫਿਰ ਇਕੱਲੇ ਸੂਜੀ ਦੇ ਵੀ ਬਣਾ ਸਕਦੇ ਹੋ। ਤੇ ਜਦੋਂ ਆਪਾਂ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਬਣਾਵਾਂਗੇ ਤੇ ਜਿਹੜੇ ਆਪਣੇ ਗੋਲਗੱਪੇ ਬਹੁਤ ਹੀ ਵਧੀਆ ਬਣਨਗੇ। ਟਾਈਟ ਜਿਹਾ ਡੋ ਲਗਾਵਾਂਗੇ। ਵੈਸੇ ਤਾਂ ਆਪਾਂ ਇਹਦਾ ਆਪਾਂ ਨੇ ਇੱਕ ਟਾਈਟ ਜਿਹਾ ਡੋ ਲਗਾ ਲੈਣਾ। ਪਾਣੀ ਆਪਾਂ ਨੇ ਕੋਸਾ ਹੀ ਲੈਣਾ ਹੈ, ਠੰਡਾ ਪਾਣੀ ਨਹੀਂ ਲੈਣਾ ਕਿਉਂਕਿ ਠੰਡ ਦਾ ਮੌਸਮ ਹੈ। ਤੇ ਕੋਸਾ ਪਾਣੀ ਲਵਾਂਗੇ ਤੇ ਜਿਹੜੇ ਆਪਣੇ ਗੋਲਗੱਪੇ ਨੇ ਉਹ ਵਧੀਆ ਬਣਨਗੇ। ਡਿਮਾਂਡ ਆ ਗਈ ਸੀ ਜੀ ਗੋਲਗੱਪੇ ਥੋੜ੍ਹੇ ਜਿਹੇ ਵੱਧ ਬਣਾਓ, ਤਾਂ ਮੈਂ ਸੂਜੀ ਹੋਰ ਪਾ ਲਈ ਹੈ, ਅੱਧੀ ਕੌਲੀ ਸੂਜੀ ਪਾ ਲਈ ਹੈ ਤੇ ਅੱਧੀ ਕੌਲੀ ਹੀ ਮੈਂ ਆਟਾ ਹੋਰ ਮਿਕਸ ਕਰ ਲਿਆ, ਕਿਉਂਕਿ ਸਾਡੇ ਘਰ ਥੋੜ੍ਹੇ ਜਿਹੇ ਗੈਸਟ ਵੀ ਆਉਣਗੇ। ਹੁਣੇ ਫੋਨ ਆਇਆ ਸੀਗਾ, ਉਹਨਾਂ ਨੇ ਵੀ ਆਉਣਾ ਹੈ, ਤੇ ਆਪਾਂ ਕਿਹਾ ਚਲੋ ਥੋੜ੍ਹੇ ਜਿਹੇ ਵੱਧ ਕਰਕੇ ਬਣਾ ਲੈਂਦੇ ਆਪਾਂ। ਤਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਾਂਗੇ ਇਸ ਤਰ੍ਹਾਂ। ਤੇ ਫੁੱਲਦੇ ਨਹੀਂ ਹੈਗੇ। ਤੇ ਜੇ ਤੁਸੀਂ ਇਸ ਸਟਿਕ ਨਾਲ ਬਣਾਓਗੇ ਨਾ ਤੇ ਤੁਹਾਡੇ ਗੋਲਗੱਪੇ ਫੁੱਲਣਗੇ ਵੀ ਤੇ ਕ੍ਰਿਸਪੀ ਵੀ ਬਣਨਗੇ ਤੇ ਬਣਾਉਣ 'ਚ ਕੋਈ ਦਿੱਕਤ ਵੀ ਨਹੀਂ ਆਏਗੀ। ਆਟਾ ਜੋ ਵੀ ਕੁਛ ਵੀ ਲੈਣਾ ਆਪਾਂ, ਜਾਂ ਤਾਂ ਦੋਨੋਂ ਚੀਜ਼ਾਂ ਲੈ ਸਕਦੇ ਹਾਂ ਇਕੱਠੀਆਂ, ਜਾਂ ਫਿਰ ਇਕੱਲੇ ਆਟੇ ਦੇ, ਇਕੱਲੇ ਸੂਜੀ ਦੇ ਵੀ ਆਪਾਂ ਬਣਾ ਸਕਦੇ ਹਾਂ। ਤੇ ਜੇ ਆਪਾਂ ਨੇ ਇਕੱਲੇ ਆਟੇ ਦੇ ਬਣਾਉਣੇ ਆ ਤਾਂ ਉਹਦੇ ਵਿੱਚ ਆਪਾਂ 2 ਚਮਚ ਸੂਜੀ ਜ਼ਰੂਰ ਮਿਕਸ ਕਰਾਂਗੇ, ਤਾਂ ਹੀ ਜਿਹੜੇ ਆਪਣੇ ਗੋਲਗੱਪੇ ਨੇ ਵਧੀਆ ਬਣ ਜਾਣਗੇ। ਆ ਦੇਖੋ, ਇਸ ਤਰ੍ਹਾਂ ਦਾ ਆਪਾਂ ਨੇ ਡੋ ਬਣਾਉਣਾ ਹੈ, ਨਾ ਟਾਈਟ ਹੈ ਤੇ ਨਾ ਹੀ ਸੌਫਟ ਹੈ। ਵੈਸੇ ਹੋ ਸਕੇ ਤਾਂ ਟਾਈਟ ਹੀ ਗੁੰਨੀਏ ਆਪਾਂ।
ਥੋੜ੍ਹਾ ਜਿਹਾ ਮੈਂ ਪਾਣੀ ਉੱਤੇ ਲਗਾ ਦਿੰਦੀ ਹਾਂ ਕਿ ਪਾਣੀ ਗਰਮ ਹੈ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਨਾ ਇੱਦਾਂ ਹੀ ਢੱਕ ਕੇ ਰੱਖ ਦੇਵਾਂਗੇ। ਉਹਦੇ ਨਾਲ ਕੀ ਹੋਏਗਾ, ਜਿਹੜੀ ਆਪਣੀ ਸੂਜੀ ਹੈ ਇਹ ਸੌਫਟ ਹੋ ਜਾਏਗੀ। ਆਪਾਂ ਨੂੰ ਬਿਲਕੁਲ ਹੀ ਚਿਕਨਾ ਡੋ ਚਾਹੀਦਾ ਹੈ। ਆ ਦੇਖੋ, ਇਹਨੂੰ ਮੈਂ ਢੱਕ ਕੇ ਰੱਖ ਦੂੰਗੀ ਇਸੇ ਤਰ੍ਹਾਂ ਹੀ। ਪਲੇਟ ਦੇ ਨਾਲ ਕਵਰ ਕਰਕੇ ਮੈਂ ਰੱਖ ਦਿੱਤਾ ਹੈ। ਇਹਨੂੰ ਆਪਾਂ 15 ਮਿੰਟ ਲਈ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ। ਉਨੀ ਦੇਰ ਆਪਾਂ ਗੋਲਗੱਪਿਆਂ ਦੀ ਜਿਹੜੀ ਹੈ ਗੋਲਗੱਪਿਆਂ ਦਾ ਪਾਣੀ ਤਿਆਰ ਕਰ ਲੈਂਦੇ ਹਾਂ। ਗੋਲਗੱਪਿਆਂ ਦਾ ਪਾਣੀ ਤਿਆਰ ਕਰਨ ਲਈ ਆਪਾਂ ਨੂੰ ਮਿਕਸੀ ਦਾ ਜਾਰ ਚਾਹੀਦਾ ਹੈ ਤੇ ਨਾਲ ਹੀ ਇੱਥੇ ਮੈਂ ਲੈ ਲਿਆ ਧਨੀਆ, ਲੈ ਲਿਆ। ਧਨੀਆ ਵੀ ਬਹੁਤ ਜ਼ਰੂਰੀ ਹੈ ਗੋਲਗੱਪਿਆਂ ਦੇ ਪਾਣੀ ਲਈ। ਪੁਦੀਨਾ ਤੇ ਆਹ ਤਿੰਨ ਚਾਰ ਮੈਂ ਹਰੀਆਂ ਮਿਰਚਾਂ ਲਈਆਂ ਨੇ, ਇਹ ਜ਼ਿਆਦਾ ਤਿੱਖੀਆਂ ਨਹੀਂ ਹੈਗੀਆਂ। ਤੇ ਆਹ ਤਿੰਨਾਂ ਚੀਜ਼ਾਂ, ਜੇ ਤੁਹਾਡੇ ਕੋਲ ਅਦਰਕ ਹੈਗਾ ਤਾਂ ਤੁਸੀਂ ਅਦਰਕ ਵੀ ਪਾ ਸਕਦੇ ਹੋ, ਮੇਰੇ ਕੋਲ ਨਹੀਂ ਹੈ ਤੇ ਨਾ ਹੀ ਮੈਂ ਪਾਇਆ ਅਦਰਕ, ਤੇ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ ਹੋ। ਤੇ ਇਹਨੂੰ ਆਪਾਂ ਰਫਲੀ ਜਿਹਾ ਚੌਪ ਕਰ ਲਵਾਂਗੇ। ਰਫਲੀ ਜਿਹਾ ਚੌਪ ਕਰਕੇ ਆਪਾਂ ਜਾਰ ਦੇ ਵਿੱਚ ਪਾ ਦੇਵਾਂਗੇ। ਡੰਡੀਆਂ ਵੀ ਮੈਂ ਨਾਲ ਹੀ ਪਾਤੀਆਂ ਨੇ। ਡੰਡੀਆਂ ਦਾ ਜਿਹੜਾ ਫਲੇਵਰ ਹੈ ਨਾ ਬਹੁਤ ਵਧੀਆ ਹੋ ਜਾਂਦਾ ਹੈ। ਤੇ ਹੁਣ ਨਾਲ ਹੀ ਮੈਂ ਪੁਦੀਨਾ ਪਾਤਾ ਇਹਦੇ, ਤੇ ਹੁਣ ਨਾਲ ਹੀ ਇਹਦੇ ਪਾ ਦਾਂਗੇ ਹਰੀਆਂ ਮਿਰਚਾਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆ ਇਮਲੀ ਦਾ ਪਲਪ, ਮੈਂ ਪਹਿਲਾਂ ਹੀ ਕੱਢ ਕੇ ਰੱਖ ਲਿਆ ਸੀਗਾ। ਆਹ ਦੇਖ ਸਕਦੇ ਹੋ, ਇਮਲੀ ਦਾ ਪਾਣੀ ਹੈ, ਉਹੀ ਆਪਾਂ ਇਹਦੇ ਵਿੱਚ ਪਾਵਾਂਗੇ। ਇਹਦੇ ਨਾਲ ਹੀ ਆਪਾਂ ਨੇ ਗ੍ਰਾਈਂਡ ਕਰਨਾ ਇਹਨੂੰ। ਤੇ ਇਹਨੂੰ ਮੈਂ ਗ੍ਰਾਈਂਡ ਕਰਕੇ ਦਿਖਾਨੀ ਆ। ਆ ਦੇਖੋ ਜੀ, ਚਟਨੀ ਹੈ ਜਿਹੜੀ ਆਪਣੀ ਪਿਸ ਗਈ ਹੈ ਤੇ ਹੁਣ ਮੈਂ ਤੁਹਾਨੂੰ ਦਿਖਾਨੀ ਹਾਂ। ਇਹਨੂੰ ਆਪਾਂ ਇਹਦੇ ਵਿੱਚ ਕੱਢ ਲਵਾਂਗੇ। ਇਹਦੇ ਵਿੱਚ ਆਪਾਂ ਪਾਣੀ ਪਾ ਲਵਾਂਗੇ। ਇਸ ਤਰ੍ਹਾਂ ਆਪਾਂ ਪਾਣੀ ਪਾ ਲਵਾਂਗੇ ਇਹਦੇ ਵਿੱਚ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਇਮਲੀ ਦਾ ਪਾਣੀ, ਜਿਹੜਾ ਆਪਾਂ ਪਹਿਲਾਂ ਹੀ ਕੱਢ ਕੇ ਰੱਖਿਆ ਹੋਇਆ ਸੀਗਾ। ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਪਾ ਲਵਾਂਗੇ ਆਪਾਂ।
ਪਾਣੀ ਆਪਾਂ ਥੋੜ੍ਹਾ ਜ਼ਿਆਦਾ ਹੀ ਕਰਾਂਗੇ ਤੇ ਲੂਣ ਆਪਾਂ ਹਿਸਾਬ ਨਾਲ ਪਾ ਲੈਣਾ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਤੁਸੀਂ ਪਾਣੀ ਵਧਾਉਣਾ ਉਹਦੇ ਹਿਸਾਬ ਨਾਲ। ਨਾਲ ਮੈਂ ਪਾ ਰਹੀ ਹਾਂ ਇਹਦੇ ਵਿੱਚ ਜਲਜੀਰਾ ਮਸਾਲਾ ਮੇਰੇ ਕੋਲ ਪਿਆ ਸੀ, ਇਹ ਪਾ ਰਹੀ। ਇਹਦੇ ਨਾਲ ਜਿਹੜਾ ਨਾ ਆਪਣਾ ਟੇਸਟ ਬੜਾ ਵਧੀਆ ਆ ਜਾਂਦਾ। ਆ ਇੱਕ ਚਮਚਾ ਆਪਾਂ ਭਰ ਕੇ ਥੋੜ੍ਹਾ ਜਿਹਾ ਹੋਰ ਪਾ ਲੈਂਦੀ ਹਾਂ ਮੈਂ। ਇਹਦੇ ਨਾਲ ਇਹਦਾ ਸਵਾਦ ਜਿਹੜਾ ਵਧੀਆ ਬਣ ਜਾਏਗਾ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਵਾਂਗੀ ਜੀਰਾ ਤੇ ਕਾਲੀ ਮਿਰਚ ਦਾ ਮਸਾਲਾ ਪਿਆ ਸੀ ਮੇਰੇ ਕੋਲ, ਦੋਨਾਂ ਚੀਜ਼ਾਂ ਦਾ, ਜੀਰਾ ਔਰ ਕਾਲੀ ਮਿਰਚ। ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਤੁਸੀਂ ਚਾਹੋ ਇਹਦੇ ਵਿੱਚ ਕਾਲਾ ਲੂਣ ਵੀ ਪਾ ਸਕਦੇ ਹੋ ਤੇ ਲਾਲ ਮਿਰਚ ਜਿਹੜੀ ਦੇਗੀ ਲਾਲ ਮਿਰਚ ਹੁੰਦੀ ਉਹ ਵੀ ਪਾ ਸਕਦੇ ਹੋ। ਮੇਰੇ ਕੋਲ ਮੈਂ ਲਾਲ ਮਿਰਚ ਨਹੀਂ ਪਾ ਰਹੀ ਕਿਉਂਕਿ ਮੈਂ ਹਰੀ ਮਿਰਚਾਂ ਪਾਈਆਂ ਹੋਈਆਂ ਨੇ। ਤੁਸੀਂ ਲਾਲ ਮਿਰਚ ਹੈ ਤੇ ਤੁਸੀਂ ਪਾ ਸਕਦੇ ਹੋ, ਬਟ ਮੈਂ ਬੱਚਿਆਂ ਕਰਕੇ ਫਿਰ ਲਾਲ ਮਿਰਚ ਤੇ ਮਿਰਚ ਤੇਜ਼ ਹੋ ਜਾਏਗੀ, ਫਿਰ ਮੈਂ ਇਹਦੇ ਕਰਕੇ ਮਿਰਚ ਨਹੀਂ ਪਾਈ। ਤੇ ਤੁਸੀਂ ਕਾਲਾ ਨਮਕ ਹੈ ਤੇ ਪਾ ਲਓ। ਨਾਲ ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਦੇਵਾਂਗੇ। ਪਾਣੀ ਆਪਾਂ 4 ਗਲਾਸ 5 ਗਲਾਸ ਜਿੰਨਾ ਤੁਸੀਂ ਵਧਾ ਸਕਦੇ ਹੋ, ਜਿੰਨਾ ਤੁਹਾਨੂੰ ਚਾਹੀਦਾ ਪਾਣੀ ਤੁਹਾਨੂੰ ਚਾਹੀਦਾ ਓਨਾ ਤੁਸੀਂ ਪਾਣੀ ਇਹਦੇ ਵਿੱਚ ਐਡ ਕਰ ਸਕਦੇ ਹੋ। ਮੈਂ 3 ਗਲਾਸ ਪਾਣੀ ਪਾ ਦਿੱਤਾ ਇਹਦੇ ਵਿੱਚ, ਤੇ ਵੱਧ ਵੀ ਪਾ ਸਕਦੇ ਹੋ, ਪਾਣੀ ਦਾ ਕੋਈ ਉਹ ਨਹੀਂ ਹੈ। ਤੇ ਆਪਾਂ ਥੋੜ੍ਹਾ ਜਿਹਾ ਟੇਸਟ ਕਰਕੇ ਦੇਖ ਲੈਂਦੇ ਹਾਂ। ਬਹੁਤ ਹੀ ਵਧੀਆ ਪਾਣੀ ਆਪਣਾ ਬਣ ਗਿਆ। ਤੇ ਜਿਹੜਾ ਇਹਦੇ ਵਿੱਚ ਨਮਕ ਥੋੜ੍ਹਾ ਜਿਹਾ ਮੈਨੂੰ ਘੱਟ ਲੱਗ ਰਿਹਾ ਸੀਗਾ, ਮੈਂ ਥੋੜ੍ਹਾ ਜਿਹਾ ਨਮਕ ਹੋਰ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਇਹਨੂੰ ਆਪਾਂ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਤੇ ਬਹੁਤ ਹੀ ਵਧੀਆ ਆਪਣਾ ਖੱਟਾ ਖੱਟਾ ਜਿਹਾ ਹਰਾ ਹਰਾ ਗ੍ਰੀਨ ਗ੍ਰੀਨ ਪਾਣੀ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਕਈ ਲੋਕ ਇਹਦੇ ਵਿੱਚ ਗੁੜ ਵੀ ਪਾ ਲੈਂਦੇ ਨੇ, ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਗੁੜ ਵੀ ਐਡ ਕਰ ਸਕਦੇ ਹੋ। ਜੇ ਤੁਹਾਨੂੰ ਮਿੱਠਾ ਪਸੰਦ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਗੁੜ ਪਾ ਸਕਦੇ ਹੋ ਇਹਦੇ ਵਿੱਚ, ਤੇ ਉਹਦੇ ਨਾਲ ਵੀ ਵਧੀਆ ਆਪਣਾ ਫਲੇਵਰ ਆ ਜਾਂਦਾ। ਤੇ ਹਿੰਗ ਵੀ ਤੁਸੀਂ ਪਾ ਸਕਦੇ ਹੋ, ਆਪਾਂ ਥੋੜ੍ਹੀ ਜਿਹੀ ਹਿੰਗ ਪਾ ਲੈਂਦੇ ਹਾਂ ਇਹਦੇ ਵਿੱਚ। ਇਹ ਪੀਸ ਕੇ ਰੱਖੀ ਹੋਈ ਸੀ, ਉਹ ਬਿਲਕੁਲ ਥੋੜ੍ਹੀ ਜਿਹੀ ਲੈ ਲੈਂਦੇ ਹਾਂ। ਪਾਣੀ ਆ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਣਾ ਲਾਸਟ ਇੰਗਰੀਡੀਐਂਟ ਇੱਕ ਰਹਿ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਰਾਇਤਾ ਬੂੰਦੀ।
ਇਹਦੇ ਬਿਨਾਂ ਤੇ ਜਿਹੜਾ ਗੋਲਗੱਪਿਆਂ ਦਾ ਪਾਣੀ ਨਾ ਬਿਲਕੁਲ ਹੀ ਅਧੂਰਾ ਹੈ। ਤਾਂ ਇਹ ਆਪਾਂ ਜ਼ਰੂਰ ਪਾਉਂਦੇ ਵੀ ਹਾਂ, ਖਾਂਦੇ ਵੀ ਹਾਂ। ਤੇ ਆਪਾਂ ਪਾ ਦਿੱਤੀ ਹੈ, ਥੋੜ੍ਹੀ ਜਿਹੀ ਹੋਰ ਪਾ ਦੇਵਾਂਗੇ ਕਿਉਂਕਿ ਮੇਰੀ ਤੇ ਬਹੁਤ ਹੀ ਫੇਵਰੇਟ ਹੈ। ਤਾਂ ਦੇਖੋ, ਆਪਣਾ ਪਾਣੀ ਕੰਪਲੀਟ ਤਿਆਰ ਹੋ ਚੁੱਕਿਆ ਹੈ ਔਰ ਮੈਂ ਟੇਸਟ ਵੀ ਕਰ ਲਿਆ, ਇੰਨਾ ਟੇਸਟੀ ਲੱਗ ਰਿਹਾ ਹੈ, ਮਾਰਕੀਟ ਤੋਂ ਵੀ ਵਧੀਆ ਪਾਣੀ ਆਪਣਾ ਬਣ ਗਿਆ। ਆ ਦੇਖੋ, ਇਹਦਾ ਕਲਰ ਵੀ ਬਹੁਤ ਵਧੀਆ, ਗ੍ਰੀਨ ਗ੍ਰੀਨ ਜਿਹਾ ਕਲਰ, ਗ੍ਰੀਨ ਪਾਣੀ ਹੈ ਜਿਹੜਾ ਮੈਨੂੰ ਇਹ ਵਧੀਆ ਲੱਗਦਾ। ਜਿਹੜਾ ਮਿੱਠਾ ਹੁੰਦਾ ਮੈਨੂੰ ਥੋੜ੍ਹਾ ਘੱਟ ਪਸੰਦ ਹੈ। ਤੇ ਹੁਣ ਆਪਾਂ ਫਟਾਫਟ ਕਰਦੇ ਹਾਂ ਗੋਲ ਗੱਪਿਆਂ ਦੀ ਤਿਆਰੀ। ਤਾਂ ਦੇਖੋ, ਇਹ ਕੱਪੜੇ ਨੂੰ, ਕੋਈ ਵੀ ਕਾਟਨ ਦਾ ਕੱਪੜਾ ਤੁਸੀਂ ਲੈ ਲਿਓ ਤੇ ਇਹਨੂੰ ਆਪਾਂ ਨੇ ਇੱਦਾਂ ਗਿੱਲਾ ਕਰ ਲੈਣਾ। ਜਿਹੜੀ ਇਹ ਟ੍ਰਿਕ ਹਲਵਾਈਆਂ ਦੀ ਹੈ, ਹਲਵਾਈ ਲੋਕ ਜਿਹੜੇ ਕਿ ਇਸੇ ਤਰ੍ਹਾਂ ਹੀ ਕਰਦੇ ਨੇ। ਕੋਈ ਵੀ ਕੱਪੜਾ ਲੈ ਲਓ ਤੁਸੀਂ, ਕਾਟਨ ਦਾ ਹੋਵੇ ਜਾਂ ਕਾਟਨ ਦਾ ਦੁਪੱਟਾ ਵੀ ਲੈ ਸਕਦੇ ਹੋ, ਤੇ ਉਹਨੂੰ ਆਪਾਂ ਨੇ ਇੱਦਾਂ ਗਿੱਲਾ ਕਰ ਲੈਣਾ। ਕੱਪੜੇ ਨੂੰ ਵਿਛਾ ਦਿੱਤਾ। ਹੁਣ ਆਪਾਂ ਇਹਦੇ ਉੱਤੇ ਜਿਹੜੇ ਵੀ golgappe ਬਣਾਉਣੇ ਆਪਾਂ ਨੇ, ਇਹਦੇ ਉੱਤੇ ਆਪਾਂ ਰੱਖੀ ਜਾਵਾਂਗੇ। ਦੇਖੋ, ਡੋ ਜਿਹੜਾ ਆਪਣਾ, ਤੇ ਆਪਾਂ ਨੂੰ ਇਸੇ ਤਰ੍ਹਾਂ ਦਾ ਹੀ ਡੋ ਤਿਆਰ ਹੋਣਾ ਚਾਹੀਦਾ। ਵਧੀਆ ਆਪਣਾ ਡੋ ਬਣ ਗਿਆ। ਦੋ ਕੁ ਵਾਰੀ ਆਪਾਂ ਇੱਦਾਂ ਮਲ ਲਾਂਗੇ ਤੇ ਜਿਹੜਾ ਆਪਣੀ ਸੂਜੀ ਹੈ ਬਿਲਕੁਲ ਹੀ ਚਿਕਨੀ ਹੋ ਜਾਏਗੀ। ਚਿਕਨਾ ਜਿਹਾ ਡੋ ਆਪਾਂ ਨੂੰ ਚਾਹੀਦਾ। ਦੇਖੋ, ਹੁਣ ਇਹਦੀਆਂ ਨਾ ਆਪਾਂ ਲੋਈਆਂ ਕੱਟ ਲਵਾਂਗੇ ਪਹਿਲਾਂ। ਤੇ ਇਹਨੂੰ ਆਪਾਂ ਇੱਦਾਂ ਲੰਬਾਈ ਦੇ ਵਿੱਚ ਇਹਨੂੰ ਵਧਾ ਲਵਾਂਗੇ ਪਹਿਲਾਂ। ਤੇ ਹੁਣ ਆਪਾਂ ਇਹਦੇ ਵਿੱਚੋਂ ਤਾਂ ਆਪਾਂ ਕਰ ਲਿਆ। ਹੁਣ ਇਹਨੂੰ ਆਪਾਂ ਇੰਨੇ ਇੰਨੇ ਪੀਸਾਂ ਦੇ ਵਿੱਚ ਕੱਟ ਲੈਣਾ, ਜਿੱਦਾਂ ਜਿੰਨੇ ਆਪਾਂ ਨੂੰ golgappe ਲਈ ਲੋਈਆਂ ਚਾਹੀਦੀਆਂ ਨੇ, ਛੋਟੀਆਂ ਛੋਟੀਆਂ ਜਿਹੀਆਂ। ਇਹਨੂੰ ਹੁਣ ਆਪਾਂ ਗੋਲ ਕਰ ਲਵਾਂਗੇ। ਆਪਾਂ ਨੇ ਇਹਨੂੰ ਵੇਲਣਾ, ਬਸ ਹਲਕਾ ਜਿਹਾ ਆਪਾਂ ਨੇ ਇੱਦਾਂ ਹੀ ਵੇਲਣਾ ਇਹਨੂੰ। ਦੇਖੋ, ਇਸ ਤਰ੍ਹਾਂ ਵੇਲ ਵੇਲ ਕੇ ਆਪਾਂ ਨੇ ਇਹਨੂੰ ਕੱਪੜੇ ਦੇ ਉੱਤੇ ਰੱਖੀ ਜਾਣਾ। ਜਿਹੜਾ ਆਪਾਂ ਨੇ ਕੱਪੜਾ ਗਿੱਲਾ ਕੀਤਾ, ਉਹਦੇ ਉੱਤੇ ਆਪਾਂ ਰੱਖੀ ਜਾਵਾਂਗੇ।
ਇਸ ਤਰ੍ਹਾਂ ਲੰਬਾਈ ਦੇ ਵਿੱਚ ਵੇਲ ਵੇਲ ਕੇ ਆਪਾਂ ਰੱਖੀ ਜਾਵਾਂਗੇ। ਧਿਆਨ ਰੱਖਣਾ ਜਿਹਦੇ ਉੱਤੇ ਆਪਾਂ ਰੱਖਣਾ ਉਹ ਕੱਪੜਾ ਜਿਹੜਾ ਆਪਾਂ ਨਾ ਆਪਣਾ ਗਿੱਲਾ ਹੋਣਾ ਚਾਹੀਦਾ ਹੈ। ਸਕਦੇ ਹੋ, ਉਹ ਤੁਹਾਡੀ ਇੱਛਾ ਹੈ। ਤੇ ਉਹ ਇਸ ਤਰ੍ਹਾਂ ਲੰਬਾਈ 'ਚ ਵੇਲ ਦਿੰਦੇ ਨੇ, ਇੱਦਾਂ ਹੀ ਤੁਸੀਂ ਕਰ ਸਕਦੇ ਹੋ। ਆ ਦੇਖੋ, ਥੋੜ੍ਹੇ ਜਿਹੇ ਗੋਲਗੱਪੇ ਮੈਂ ਬਣਾ ਲਏ ਨੇ, ਤੁਹਾਨੂੰ ਵਿਖਾ ਦਿੰਦੀ ਹਾਂ। ਤੇ ਹੁਣ ਜਿੰਨੇ ਵੀ ਗੋਲਗੱਪੇ ਨੇ, ਇਹਨਾਂ ਨੂੰ ਆਪਾਂ ਇੱਕ ਪਾਸੇ ਹੀ ਕਰ ਲੈਂਦੇ ਹਾਂ। ਇਹਨਾਂ ਨੂੰ ਇਹਦੇ ਨਾਲ ਹੀ ਸੌਫਟ ਹੀ ਰਹਿਣਗੇ ਆਪਣੇ ਜਿਹੜੇ ਗੋਲਗੱਪੇ ਨੇ, ਸੁੱਕਣਗੇ ਨਹੀਂ। ਤੇ ਬਾਕੀ ਤਾਂ ਆਪਾਂ ਹੋਰ ਗੋਲਗੱਪੇ ਬਾਕੀ ਵੇਲ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਗੋਲਗੱਪੇ ਆਪਾਂ ਨੇ ਸਾਰੇ ਦੇ ਸਾਰੇ ਵੇਲ ਲਏ ਨੇ, ਆ ਦੇਖ ਸਕਦੇ ਹੋ ਤੁਸੀਂ। ਥੋੜ੍ਹੇ ਜਿਹੇ ਤਿੰਨ ਚਾਰ ਬਚੇ ਸੀ, ਮੈਂ ਇਹਦੇ ਵਿੱਚ ਰੱਖ ਦਿੱਤੇ ਨੇ। ਤੇ ਇਹਨਾਂ ਨੂੰ ਆਪਾਂ ਨੇ ਜਦੋਂ ਵੀ ਢੱਕਣਾ ਹੈ ਤਾਂ ਵੀ ਗਿੱਲੇ ਕੱਪੜੇ ਦੇ ਨਾਲ ਹੀ ਆਪਾਂ ਨੇ ਢੱਕਣਾ ਹੈ। ਤੇ ਬਹੁਤ ਹੀ ਸੀਕਰੇਟ ਜਿਹੀ ਟਿਪ ਦੱਸਾਂਗੇ। ਇਹ ਜਿਹੜਾ ਗੋਲਗੱਪਾ ਆਪਾਂ ਨੇ ਜਿਹੜੀ ਥੱਲੇ ਵਾਲੀ ਸਾਈਡ ਹੈ ਨਾ, ਨੀਚੇ ਵਾਲੀ, ਇਹ ਉੱਪਰ ਵਾਲੀ ਨਹੀਂ, ਥੱਲੇ ਵਾਲੀ ਸਾਈਡ ਤੁਹਾਨੂੰ ਧਿਆਨ ਨਾਲ ਦਿਖਾ ਦਿੰਦੀ ਹਾਂ। ਇਹਨੂੰ ਆਪਾਂ ਨੇ ਇਸ ਤਰ੍ਹਾਂ ਆਇਲ ਦੇ ਵਿੱਚ ਪਾਉਣਾ ਹੈ। ਆਹ ਦੇਖੋ, ਆਹ ਜਿਹੜੀ ਥੱਲੇ ਵਾਲੀ ਸਾਈਡ ਹੈ ਨਾ ਇਹਦੀ, ਜਿਹੜੀ ਆਪਾਂ ਨੇ ਕੱਪੜੇ ਦੇ ਨਾਲ ਲਗਾਈ ਸੀ, ਇਹਨੂੰ ਆਪਾਂ ਨੇ ਆਇਲ ਦੇ ਵਿੱਚ ਪਾਉਣਾ ਹੈ, ਇਹ ਇਸ ਤਰ੍ਹਾਂ। ਤੇ ਸਾਰੇ ਗੋਲਗੱਪੇ ਆਪਾਂ ਨੇ ਇਸੇ ਤਰ੍ਹਾਂ ਹੀ ਪਾ ਦੇਣੇ ਨੇ। ਬਾਅਦ ਆਪਾਂ ਨੇ ਤਾਂ ਦੇਖੋ ਕਿੰਨੇ ਵਧੀਆ ਆਪਣੇ ਗੁਬਾਰੇ ਵਾਂਗੂ ਗੋਲਗੱਪੇ ਫੁੱਲ ਰਹੇ ਨੇ। ਇਹਨੂੰ ਆਪਾਂ ਕੱਢ ਦੇਵਾਂਗੇ। ਹੁਣ ਬਾਕੀ ਦੇ ਗੋਲਗੱਪੇ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ। ਇਹ ਜਿਹੜੀ ਇਹਦੀ ਥੱਲੇ ਵਾਲੀ ਸਾਈਡ ਹੈ ਨਾ, ਆਪਾਂ ਨੇ ਇਹ ਪਾਉਣੀ ਹੈ। ਆਹ ਦੇਖੋ, ਇਸ ਤਰ੍ਹਾਂ। ਵਾਂਗੂ ਗੋਲਗੱਪੇ ਫੁੱਲ ਰਹੇ ਨੇ। ਇਹਨੂੰ ਆਪਾਂ ਕੱਢ ਦੇਵਾਂਗੇ।
ਹੋ ਗਏ ਨੇ। ਇਹ ਥੱਲੇ ਵਾਲੀ ਸਾਈਡ ਆਪਾਂ ਨੇ ਪਾਣੀ ਹੈ। ਇਸ ਤਰ੍ਹਾਂ ਆਪਾਂ ਨੇ ਪਾ ਕੇ ਤੇ ਨਾਲ ਦੀ ਨਾਲ ਆਪਾਂ ਨੇ ਆਇਲ ਇਹਦੇ ਉੱਪਰ ਪਾਣਾ ਹੈ। ਜਿਸ ਤਰ੍ਹਾਂ ਹੀ ਉਹ ਫੁੱਲ ਕੇ ਉੱਪਰ ਆਏਗਾ ਤੇ ਇਸ ਤਰ੍ਹਾਂ ਆਪਾਂ ਨੇ ਆਇਲ ਇਹਦੇ ਉੱਪਰ ਪਾਣਾ ਹੈ। ਉਹਦੇ ਨਾਲ ਆਪਣਾ ਜਿਹੜਾ ਗੋਲਗੱਪੇ ਨੇ, ਇਹ ਬਹੁਤ ਵਧੀਆ ਫੁੱਲ ਜਾਂਦੇ ਨੇ। ਆ ਦੇਖੋ ਕਿਵੇਂ ਗੁਬਾਰੇ ਦੀ ਤਰ੍ਹਾਂ ਫੁੱਲ ਫੁੱਲ ਕੇ ਆਪਣੇ ਗੋਲਗੱਪੇ ਬਣ ਰਹੇ ਨੇ। ਬਾਕੀ ਇਹਨਾਂ ਨੂੰ ਆਪਾਂ ਬਾਹਰ ਕੱਢ ਦਾਂਗੇ। ਇਹ ਜਿਹੜੇ ਬਣ ਗਏ, ਇਹਨਾਂ ਨੂੰ ਆਪਾਂ ਕੱਢ ਦੇਵਾਂਗੇ। ਇਸ ਤਰ੍ਹਾਂ ਆਪਾਂ ਆਇਲ ਪਾਣਾ ਇਹਦੇ ਉੱਪਰ। ਜਿੱਦਾਂ ਗਰਮ ਗਰਮ ਆਇਲ ਪਏਗਾ, ਇਹ ਆਪਣੇ ਆਪ ਹੀ ਫੁੱਲ ਜਾਏਗਾ। ਦੇਖੋ ਕਿੰਨੇ ਵਧੀਆ ਗੁਬਾਰੇ ਵਾਂਗੂ ਫੁੱਲ ਗਏ ਨੇ। ਆਪਣੇ ਗੋਲਗੱਪੇ ਬਣ ਰਹੇ ਨੇ, ਕਿੰਨੇ ਵਧੀਆ ਫੁੱਲੇ ਫੁੱਲੇ ਗੋਲਗੱਪੇ ਆਪਣੇ। ਦੇਖੋ, ਫੁੱਲੀ ਜਾਣਗੇ। ਆ ਦੇਖੋ ਕਿੰਨਾ ਵਧੀਆ ਗੁਬਾਰੇ ਵਾਂਗੂ ਫੁੱਲ ਗਿਆ। ਹੁਣ ਇਹ ਪੱਕ ਗਿਆ, ਇਹਨੂੰ ਆਪਾਂ ਕੱਢ ਲਵਾਂਗੇ। ਜਿੱਦਾਂ ਦੇ ਤੁਸੀਂ ਚਾਹੋ ਉੱਦਾਂ ਦੇ ਬਣਾ ਸਕਦੇ ਹੋ। ਦੇਖੋ, ਕੋਈ ਬਹੁਤ ਵੱਡੇ ਬਣ ਗਏ ਨੇ ਗੋਲਗੱਪੇ, ਕੋਈ ਛੋਟੇ ਬਣ ਗਏ ਨੇ। ਦੇਖੋ, ਵੇਲਣ ਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ, ਜਿਹੜੇ ਉਹ ਹਲਵਾਈ ਉਹ ਬਣਾਉਂਦੇ ਨੇ ਰੇਹੜੀ ਵਾਲੇ, ਉਹਨਾਂ ਦੇ ਬਿਲਕੁਲ ਇਕੁਅਲ ਹੁੰਦੇ ਨੇ। ਆ ਦੇਖੋ, ਸਾਰੇ ਆਪਣੇ ਗੋਲਗੱਪੇ ਜਿਹੜੇ ਨੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇ। ਦੇਖੋ ਕਿੰਨੇ ਫੁੱਲੇ ਫੁੱਲੇ ਗੋਲਗੱਪੇ। ਦੇਖੋ, ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਠੰਡੇ ਹੋਣ ਲਈ ਰੱਖ ਦਾਂਗੇ। ਹਲੇ ਬਹੁਤ ਹੀ ਗਰਮ ਗਰਮ ਨੇ ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਠੰਡੇ ਹੋਣ ਤੋਂ ਬਾਅਦ ਕੀ ਹੋਏਗਾ ਕਿ ਇਹ ਕਾਫੀ ਕ੍ਰਿਸਪੀ ਹੋ ਜਾਣਗੇ। ਆ ਦੇਖੋ, ਤੇ ਗੋਲਗੱਪੇ ਨੇ ਉਹ ਫੁੱਲੇ ਨਹੀਂ ਸੀ ਤੇ ਇਹਨਾਂ ਦੀ ਆਪਾਂ ਬਣਾਵਾਂਗੇ ਪਾਪੜੀ, ਲਾਲ ਚਟਨੀ ਉੱਤੇ ਦਹੀਂ ਪਾ ਕੇ, ਤੇ ਆਪਣੇ ਦਹੀਂ ਭੱਲੇ ਦੇ ਵਿੱਚ ਇਹ ਕੰਮ ਆ ਜਾਂਦੇ ਨੇ। ਤੇ ਇਸ ਤਰ੍ਹਾਂ ਆਪਣੀ ਦਹੀਂ ਪਾਪੜੀ ਵੀ ਬਣ ਚੁੱਕੀ ਹੈ ਤੇ ਆਪਣੇ ਇਹ ਜਿਹੜੇ ਨੇ ਗੋਲਗੱਪੇ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਨੇ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਸਰਵ ਕਰਕੇ ਵੀ ਦਿਖਾਵਾਂਗੇ। ਪਾਣੀ ਵੀ ਤਿਆਰ ਹੈ ਗੋਲਗੱਪਿਆਂ ਦਾ ਤੇ ਗੋਲਗੱਪੇ ਵੀ ਆਪਣੇ ਬਣ ਕੇ ਤਿਆਰ ਹੋ ਗਏ ਨੇ। 2 ਤੋਂ 2.5 ਕੌਲੀਆਂ ਇਹਨਾਂ ਨੂੰ ਲੱਗ ਗਈਆਂ ਸੀ ਸੂਜੀ ਹੋਰ ਆਟਾ ਮਿਲਾ ਕੇ। ਤੇ ਆ ਦੇਖੋ, ਹੁਣ ਆਪਣੇ ਜਿਹੜੇ ਗੋਲਗੱਪੇ ਨੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋ ਗਏ ਨੇ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਆ ਦੇਖੋ, ਤੇ ਬਹੁਤ ਹੀ ਵਧੀਆ ਕਰੰਚੀ, ਤੁਸੀਂ ਇਹਦਾ ਦੇਖ ਹੀ ਸਕਦੇ ਹੋ ਇਹਨਾਂ ਦੀ ਆਵਾਜ਼। ਇਹ ਦੋ ਆਲੂ ਨੂੰ ਮੈਂ ਉਬਾਲ ਲਿਆ ਸੀਗਾ ਬੋਇਲ ਕਰਕੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਲਾਲ ਮਿਰਚ, ਇਹਨਾਂ ਜਿਹੜਾ ਟੇਸਟ ਹੈ ਨਾ ਬਹੁਤ ਵਧੀਆ ਆ ਜਾਏਗਾ। ਇਹ ਆਪਣੀ ਸਟਫਿੰਗ ਤਿਆਰ ਹੋ ਗਈ ਹੈ। ਤੇ ਤੁਸੀਂ ਇਹਦੇ ਵਿੱਚ ਕਾਲੇ ਛੋਲੇ ਵੀ ਪਾ ਸਕਦੇ ਹੋ, ਬਟ ਮੈਂ ਖਾਲੀ ਆਲੂ ਹੀ ਦੋ ਉਬਾਲੇ ਸੀ ਜਲਦੀ ਜਲਦੀ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਦੀ ਸਟਫਿੰਗ। ਇਹ ਹੁਣ ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ। ਤੇ ਆਹ ਦੇਖੋ ਜੀ, ਆਪਣਾ ਜਿਹੜਾ ਗੋਲਗੱਪਾ ਬਹੁਤ ਹੀ ਵਧੀਆ ਤਿਆਰ ਹੋ ਗਿਆ ਹੈ। ਤੇ ਗੋਲਗੱਪੇ ਆਪਣੇ ਤਿਆਰ ਨੇ। ਤੇ ਜੇ ਤੁਸੀਂ ਚਾਹੁੰਦੇ ਹੋ ਇਸੇ ਤਰ੍ਹਾਂ ਦੀ ਰੈਸਪੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਜ਼ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਹੁਣ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਦੇਖਦੇ ਰਹੋ Gill Punjabi cooking. ਸਤਿ ਸ਼੍ਰੀ ਅਕਾਲ।